ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਦੀ ਆਪਾਂ ਅੱਗੇ ਵੀ ਵੀਡੀਓ ਬਣਾਈ ਆ ਜੀ, ਬਣਾਉਂਦੇ ਰਹਿੰਦੇ ਆ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਠੀਕ ਹੈ। ਇੰਸਟਾਗ੍ਰਾਮ ਤੇ ਵੀ ਆਪਣਾ ਗੁਰਜੀਤ ਰਾਏ ਤੇ ਚੱਲਦੀ ਆਈਡੀ। ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈਗਾ ਭਰਪੂਰ ਸਿੰਘ।
ਪਿੰਡ?
ਪਿੰਡ ਹੈਗਾ ਸੰਧੂ ਕਲਾਂ।
ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ।
ਠੀਕ ਹੈ ਜੀ।
ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਹੈ ਜੀ। ਨੇੜੇ ਨੇੜੇ ਪਿੰਡ?
ਨੇੜੇ ਪਿੰਡ ਆਪਾਂ ਨੂੰ ਮੰਨ ਲਾ ਵੀ ਜੇ ਆਪਾਂ ਭਗਤੇ ਵਾਲੇ ਤੇ ਮੋਗੇ ਵਾਲੀ ਸਾਈਡ ਆਉਣੇ, ਭਦੌੜ ਪੈ ਜਾਂਦਾ।
ਹਾਂਜੀ।
ਬਰਨਾਲੇ ਵਾਲੇ ਪਾਸੋਂ ਸਹਿਣਾ ਪੈ ਜਾਂਦਾ ਹੈ। ਮਾਨਸਾ ਵਾਲੇ ਪਾਸੇ ਤੋਂ ਆਪਾਂ ਨੂੰ ਤਪਾ ਪੈ ਜਾਂਦਾ।
ਠੀਕ ਹੈ ਜੀ।
ਸਿੱਧਾ ਹਾਈਵੇ ਤੇ ਆ ਗਿਆ।
ਹਾਂਜੀ।
ਫੋਨ ਨੰਬਰ ਹੈਗਾ 99154 66734।
ਠੀਕ ਹੈ ਜੀ।
ਅੱਜ ਆਪਣੇ ਕੋਲੇ ਤਿੰਨ ਨਗ ਹੈ।
ਹਾਂਜੀ।
ਤਿੰਨੇ ਨਗ ਟੌਪ ਦੇ ਆ।
ਠੀਕ ਹੈ ਜੀ।
ਬਾਕੀ ਅਗਲੇ ਦੀ ਪਸੰਦ ਦੀ ਗੱਲ ਹੈ।
ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ।
ਪਹਿਲੀ ਵਹਿੜ ਮੰਨ ਲਓ ਵੀ ਪਹਿਲਾ ਸੂਆ ਸੂਈ ਆ, ਅੱਜ ਤੀਜਾ ਦਿਨ ਹੈ, ਮਗਰ ਇਹਦੇ ਵੱਛੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਅੱਜ ਮੰਨ ਲਓ ਵੀ ਜਿਹੜਾ ਚੁਆਈ ਵਾਲਾ ਦੁੱਧ ਹੈ, ਅੱਜ 18 ਲੀਟਰ ਮੰਨ ਲਾ ਹੈ 19 ਆ।
ਹਾਂਜੀ। ਅੱਛਾ ਜੀ।
ਸੁਬਾਹ ਵੀ ਜੋਖਿਆ ਮੈਂ, ਰਾਤ ਵੀ ਜੋਖਿਆ।
ਹਾਂਜੀ। ਠੀਕ ਹੈ ਜੀ।
ਅਗਲਾ 18 ਮੰਨ ਕੇ ਸੌਦਾ ਕਰਕੇ ਚੋ ਕੇ ਲੈ ਜੇ, ਸੇਰ ਦੁੱਧ ਆ, ਅਗਲਾ ਚੁਆਈ ਚੂਈ ਦਾ ਦੋ ਬੰਦੇ ਬਹਿ ਗਏ, ਹੱਥ ਦਾ ਫਰਕ ਪੈ ਜਾਂਦਾ।
ਠੀਕ ਹੈ। ਰੇਟ ਰੂਟ ਭਰਾ ਦਾ?
ਸੀਲ ਠੰਡੀ, ਅੰਤ ਨਹੀਂ ਕੋਈ। 85,000 ਦੀ ਵਹਿੜ ਆਪਾਂ ਮਾਨਤਾਨ ਕਰਦਾ।
ਬੱਸੀ ਭਰਾ ਦੀ ਕਿੱਥੇ ਆ?
ਵੱਛੀ ਉਹ ਪਰਲੀ ਸਿਰੇ ਤੇ ਹੈ, ਬਹੁਤ ਕੁਆਲਿਟੀ ਦੀ।
ਮਾੜੀ ਦਿਖਾ ਦੀ, ਦਿਖਾ ਦੀ ਇੱਕ ਮਿੰਟ ਬੱਸੀ ਭਰਾ। ਲੋ ਭਰਾ, ਆਹ ਬੱਸੀ ਇਹਦੀ ਚੈੱਕ ਕਰ ਸਕਦੇ, ਬਹੁਤ ਸੋਹਣੀ, ਛੋਟਾ ਮੂੰਹ ਆ। ਠੀਕ ਹੈ। ਹਾਂਜੀ ਬਾਈ, ਤੋਰੋ ਜੀ। ਲੋ ਭਰਾ, ਚੈੱਕ ਕਰ ਸਕਦੇ, ਚੰਗੀ ਤਰ੍ਹਾਂ ਚੈੱਕ ਕਰ ਲਓ ਜੀ।
ਪੂਰੇ ਪਲੇਅਰ ਆ ਥਣ ਲੇਵੇ ਦੀ, ਹੱਥੀਂ ਚੋਲੋ, ਮਸ਼ੀਨ ਤੇ ਚੋਲੋ, ਚੁਆਈ ਦੀ ਠੰਡੀ ਹੈ, ਇੱਕ ਨੰਬਰ ਚੁਆਈ ਹੈ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਭਰਾ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਤੁਹਾਡੇ ਸਾਹਮਣੇ ਆ, ਚੈੱਕ ਕਰ ਸਕਦੇ ਭਰਾ।
ਸੀਲ ਗਰੀਬ ਦਾ ਅੰਤ ਕੋਈ ਨਹੀਂ। ਇੰਨਾ ਕੁ ਜ਼ਰੂਰ ਹੈ ਵੀ ਜਿਹੜੇ ਆਹ ਚਾਰ ਚਾਰ ਉਂਗਲਾਂ ਸਿੰਗ ਨੇ, ਝੁੰਗੀ ਗਾਂ, ਸਿਆਣੇ ਕਹਿੰਦੇ ਵੀ ਝੁੰਗੀ ਗਾਂ ਘਰ ਦਾ ਰਾਜ ਹੁੰਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਰੋਕ ਕੇ ਰੱਖੋਗੇ ਮਾੜਾ ਇੱਥੇ, ਮੈਂ ਇਹਦੇ ਲੇਵਾ ਦਿਖਾ ਦਿਆਂ।
ਤੇ ਹਾਂ, ਚਾਰ ਸਪੇਰੋਂ ਐਂ ਦਿਖਾ ਦੇ ਕੱਲਾ ਕੱਲਾ ਥਾਂ।
ਠੀਕ ਹੈ ਜੀ। ਉਧਰਲੀ ਸਾਈਡ ਵੀ ਦਿਖਾ ਦਈਏ।
ਹਾਂ,
ਲੋ ਭਰਾ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਸਿੰਗ ਤੁਹਾਨੂੰ ਦੀਂਦੇ ਆ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ।
ਹਲੇ ਚਾਰ ਦੰਦ ਦੀ ਵੱਛੀ ਆ।
ਠੀਕ ਹੈ ਜੀ।
ਹਾਂ,
ਚਾਰ ਦੰਦ ਜੀ। ਲੈ ਚੱਲੋ, ਲੈ ਚੱਲੋ, ਲੈ ਚੱਲੋ, ਚਲੋ।
ਆ ਜਾ।
ਲੋ ਭਰਾ।
ਬਾਕੀ ਪਿੱਛੇ ਜਾਨਵਰ ਬਹੁਤ ਚੰਗਾ, ਐ ਨਹੀਂ ਗੱਲ ਕੋਈ।
ਹਾਂਜੀ ਹਾਂਜੀ, ਬਹੁਤ ਸੋਹਣੀ ਬੱਸੀ।
ਦੋ ਚੀਜ਼ਾਂ ਨੇ, ਦੁੱਧ 23-24 ਕਿਲੋ ਖੁੱਲਾ ਪਾ ਦੂ ਆਰਾਮਦਾਰੀ ਨਾਲ ਵੱਛੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ ਭਰਾ, ਦੇਖ ਸਕਦੇ।
ਅੱਜ ਵੀ ਅਗਲਾ ਉਹਦਾ ਚੋ ਕੇ ਤਸੱਲੀ ਕਰ ਸਕਦਾ, ਐ ਨਹੀਂ ਵੀ ਕੱਲਾ ਕਹਿਣ ਦਾ।
ਠੀਕ ਹੈ। ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚਲੋ ਜੀ।
ਹਾਂ, ਗਾਹਾਂ ਅਗਲਾ ਬਈ ਘਰੇ ਅਗਲੇ ਦੀ ਸਾਂਭ ਦਾ ਦੁੱਧ ਆ, ਦੇਖੋ ਘਰੇ ਦੀ ਆਪਣੀ ਕੋਈ ਗਰੰਟੀ ਨਹੀਂ ਹੁੰਦੀ।
ਠੀਕ ਹੈ। ਠੀਕ ਹੈ ਜੀ। ਠੀਕ।
ਹਾਂਜੀ ਬਾਈ, ਦੂਜੀ ਵਹਿੜ ਦੀ ਦੱਸੋ ਜਾਣਕਾਰੀ।
ਇਹ ਮੰਨ ਲਓ ਵੀ ਦੂਜਾ ਸੂਆ ਸੂਈ ਵੀ ਹੈ।
ਹਾਂਜੀ।
ਇਹਦਾ ਬੱਚਾ ਹੋ ਬੈਠਾ, ਹੈਗੀ ਆ 15-18 ਦਿਨ ਦੀ ਸੂਈ ਵੀ।
ਠੀਕ ਹੈ, ਇਸ ਡਿਟੇਲ ਦੱਸ ਦਿਓ, ਬਾਅਦ ਚ ਬੱਚਾ ਦਿਖਾ ਦਾਂਗੇ ਜੀ।
ਇਹਦਾ ਰੇਟ ਹੈਗਾ 47,000 ਰੁਪਿਆ।
ਠੀਕ ਹੈ ਜੀ।
ਇਹਦੇ ਥੱਲੇ ਮੰਨ ਲਓ ਵੀ 15 ਲੀਟਰ ਦੁੱਧ ਅਗਲਾ ਲੀਟਰ ਮਾਰ ਸਕਦਾ ਹੈ।
ਹਾਂਜੀ।
ਦੁੱਧ ਹੋਊਗਾ 16।
ਠੀਕ ਹੈ ਜੀ।
16 ਹੋਵੇ, 16.5 ਲੀਟਰ ਹੋਵੇ।
ਠੀਕ ਹੈ ਜੀ।
ਉਹ ਇੰਨਾ ਯਾਨੀ ਕਿ ਆਪਾਂ 15 ਕਹਿ ਕੇ ਅਗਲੇ ਨੂੰ ਸੌਦਾ ਕਰ।
ਇਹਦਾ ਬੱਚਾ ਕਿਹੜਾ ਜੀ?
ਆਹ ਦੇ ਬੱਚਾ।
ਕੀ ਹੈ ਜੀ ਬੱਚਾ ਇਹ?
ਬੱਚਾ ਹੈਗਾ।
ਬੱਸਾ।
ਹਾਂ।
ਲਓ ਭਰਾ, ਬੱਸਾ ਚੈੱਕ ਕਰ ਸਕਦੇ ਹੋ ਵਾਸਤੇ ਤੇ ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਇਹਦਾ ਵੀ ਵੱਡਾ।
ਪੂਰੀ ਚੰਗੀ ਆ, ਥੋੜੀ ਜਿਹੀ ਸਾਂਭ ਚੋਂ ਘੱਟ ਚੋਂ ਆਈ ਵੀ ਆ, ਗਰੀਬ ਘਰੋਂ ਆਈ ਵੀ ਆ।
ਠੀਕ ਹੈ ਜੀ।
ਆ ਹੁਣ ਦਿਨ ਤੋਂ ਲੱਗਣ ਲੱਗ ਗਏ, ਇੱਕ ਆਪਣੇ ਥੋੜੀ ਜਿਹੀ ਧੁੱਪ ਘੱਟ ਪੈਂਦੀ ਆ, ਧੁੱਪੇ ਧਾਪੇ ਬੰਨ੍ਹ ਕੇ ਪਾਊਡਰ ਪਾਡਰ ਪਾਉਣ ਲੱਗ ਗਏ, ਨਵ੍ਹਾਉਣ ਧਵਾਉਣ ਵਾਲੀਆਂ।
ਠੀਕ ਹੈ।
ਆਪਾਂ ਵਿਆਹ ਚੁਲ ਸੀ, ਤੈਨੂੰ ਪਤਾ।
ਠੀਕ ਹੈ ਜੀ, ਠੀਕ।
ਤੇ ਇਹੀ ਵਹਿੜ ਤੂੰ ਐ ਮੰਨ ਲਈ 18-19 ਕਿਲੋ ਦੁੱਧ ਤੇ ਵਜਾਊਗੀ।
ਠੀਕ ਹੈ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ।
ਨਾਲੇ ਪਰ ਨੂੰ ਪੂਰਾ ਤੋਰਾ ਤਾਰਾ ਚੰਗਾ, ਘੋੜੀ ਵਰਗੀ ਵਹਿੜ ਹੈ।
ਠੀਕ ਹੈ ਜੀ।
ਕਿਸੇ ਗੱਲ ਦੀ ਨਿਆਣਾ ਪਾ ਲਾ ਚਾਹੇ ਨਾ ਪਾ ਲਾ, ਇੰਨੀ ਠੰਡੀ ਸੀਲ ਤੇ ਐ ਉਂਗਲ ਵਰਗੀ ਚੁਆਈ ਆ।
ਠੀਕ ਹੈ ਜੀ। ਲੋ ਭਰਾ, 47,000 ਬਾਈ ਦਾ ਰੇਟ ਮੰਗਿਆ ਨਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਠੰਡ ਦਾ ਕਰਕੇ ਬਾਈ ਨੇ ਨਵ੍ਹਾਈਆਂ ਨਹੀਂ, ਤੁਹਾਨੂੰ ਪਤਾ ਹੀ ਆ। ਇੱਕ ਵਿਆਹ ਜਿਹਾ ਸੀ ਬਾਈਆਂ ਦੇ, ਠੀਕ ਹੈ ਜੀ, ਤਾਂ ਕਰਕੇ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਵਹਿੜ ਦੀ ਦੱਸੋ ਜੀ ਜਾਣਕਾਰੀ।
ਇਹ ਮੰਨ ਲਓ ਵੀ ਹਲੇ 12-13 ਦਿਨ ਦੀ ਕੱਚੀ ਹੈ।
ਹਾਂਜੀ।
ਪਲੂਣ ਵੱਛੀ ਹੈ।
ਠੀਕ ਹੈ ਜੀ।
ਇਹ ਵੀ ਮੂੰਹੋਂ ਚਾਰ ਦੰਦ ਦੀ ਹੈ।
ਠੀਕ ਹੈ ਜੀ।
ਤੇ ਇਹਦਾ ਹੋਊਗਾ ਆਪਣਾ ਮੁੱਲ ਜਾਇਜ਼ ਹੀ, ਜੇ ਕੋਈ ਸਾਂਭ ਵਾਲਾ ਬੰਦਾ ਹੋਇਆ।
ਠੀਕ ਹੈ ਜੀ। ਹਾਂਜੀ।
ਪਰ ਕੱਚੀ ਦੇ ਹਿਸਾਬ ਨਾਲ ਕਰਾਂਗੇ ਆਪਾਂ ਫੋਨ ਤੇ। ਇਹ ਵੀ ਕੋਈ ਵੇਚਣ ਵਾਲੇ ਬੰਦੇ ਨੇ ਲੈਣੀ ਹੁੰਦੀ ਹੈ ਜਾਂ ਫਾਰਮ ਵਾਲੇ ਨੇ ਲੈਣੀ ਹੁੰਦੀ ਹੈ।
ਅੱਛਾ, ਰੇਟ ਫੋਨ ਤੇ। ਹਾਂਜੀ।
ਉਹਦੇ ਚ ਆਪਾਂ ਇਹਦਾ ਕਰਾਂਗੇ ਆਪਾਂ ਫੋਨ ਤੇ ਅਗਲੇ ਨਾਲ।
ਰੇਟ ਫੋਨ ਤੇ। ਠੀਕ ਹੈ, ਠੀਕ ਹੈ ਜੀ।
ਹਾਂ, ਹੋਊਗਾ ਜਾਇਜ਼।
ਲੋ ਭਰਾ ਚੈੱਕ।
ਵੱਛੀ ਬਹੁਤ ਕੰਮ ਦੀ ਹੈ।
ਕਿੰਨੇ ਦਿਨ ਪਏ ਜੀ ਇਹ?
20-22 ਕਿਲੋ, ਮੰਨ ਲਓ ਵੀ 12-13 ਦਿਨ ਰਹਿੰਦੇ ਆ ਵੱਛੀ ਦੇ।
12-13 ਦਿਨ ਰਹਿੰਦੇ ਆ। ਲੋ ਭਰਾ ਚੈੱਕ।
18 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ। ਬਾਈ ਜੀ ਕਹਿੰਦੇ ਵੀ ਹਲੇ ਕੱਚੀ ਆ, ਇਹਦਾ ਰੇਟ ਫੋਨ ਤੇ ਹੋਊਗਾ। ਜਿਸ ਕਿਸੇ ਨੂੰ ਜ਼ਰੂਰਤ ਪਹਿਲਾਂ ਹੈਗੀ ਆ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਭਰਾ।
ਹਾਂ, ਇਹ ਕੋਈ ਸਾਂਭ ਵਾਲਾ ਚਾਹਵਾਨ ਬੰਦਾ ਹੁੰਦਾ, ਅਗਲਾ ਕਹਿੰਦਾ ਟਰਾਂਸ ਦਾ ਕੱਟਾ ਪਾ ਕੇ ਵਹਿੜ ਬਣ ਜੂਗੀ ਬਹੁਤ ਟੌਪ।
ਹਾਂਜੀ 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 ਹਾਂਜੀ। ਬਾਕੀ ਉਹ
ਫਿਰ ਉਹੀ ਜੀ ਗੱਲ ਹੈ ਵੀ ਜੇ ਬੰਦਾ ਪੂਰਾ ਕੱਚੀ ਲੈ ਲੂਗੀ, ਆਪਾਂ 10,000 ਘੱਟੋ ਘੱਟ 10,000 ਮੰਦੀ ਦੇ ਦਾਂਗੇ ਵਹਿੜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਉਹ ਚੰਗੀ ਭਲੀ ਪਲੋਸੀ ਹੈ ਜੀ।
ਮੈਂ ਕਿਹਾ ਸਾਮੀ ਪਲੀ ਅੰਤ ਨਹੀਂ, ਚਾਰ ਦੰਦ ਮੂੰਹੋਂ ਵੱਛੀ ਹੈ ਤੇ ਮਥੇ ਦਾ ਕੋਈ ਅੰਤ ਨਹੀਂ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਨਾ ਪੁੱਤ।
ਲੋ ਭਰਾ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ, ਕੱਦ ਬੈੱਡ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੇ ਬਾਕੀ ਬਾਈ ਨੇ ਦੱਸਤਾ ਐਡਰੈਸ ਆਪਾਂ ਨੂੰ ਸਾਰਾ, ਤੇ ਫੋਨ ਤੇ ਨੰਬਰ ਬਾਈ ਦਾ ਸਕਰੀਨ ਤੇ ਵੀ ਲਾਵਾਂਗੇ।
ਲੈ।
ਲਓ ਜੀ, ਚੈੱਕ ਕਰ।
ਸੀਲ ਸਾਊ ਦਾ ਤਾਂ ਅੰਤ ਨਹੀਂ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ,
ਬਾਕੀ ਹਲੇ ਪੋਲਾਂ ਪਰਾਂ ਲੈ।
ਠੀਕ ਹੈ,
ਐ ਚੌਰਸ ਲੇਵਾ ਫੀਟਿੰਗ ਰੱਖਣਾ ਹੈ, ਖੋਲਣਾ ਵੱਛੀ ਨੂੰ।
ਠੀਕ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.